ਹੈਲੋ ਦੋਸਤੋ, ਕਿਵੇਂ ਹੋ ਸਾਰੇ? ਅੱਜ ਆਪਾਂ ਯਾਰ ਗੱਲ ਕਰ ਰਹੇ ਹਾਂ ਕਿ ਨਵੰਬਰ ਮਹੀਨੇ 'ਚ ਇੰਨੀ ਜ਼ਿਆਦਾ ਧੁੰਦ ਚੰਡੀਗੜ੍ਹ ਦੇ ਵਿੱਚ, ਇੰਨੀ ਜ਼ਿਆਦਾ ਧੁੰਦ ਕਿੱਥੋਂ ਆ ਗਈ ਹੈ ਨਾ। ਤੇ ਆਓ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਨਾ ਵੀ ਕਿੰਨੀ ਧੁੰਦ ਬਾਈ, ਇੰਨੀ ਜ਼ਿਆਦਾ ਧੁੰਦ ਚੰਡੀਗੜ੍ਹ 'ਚੋਂ ਆ ਕਿੱਥੋਂ ਗਈ ਨਵੰਬਰ ਮਹੀਨੇ। ਇਹ ਧੁੰਦ ਹੈ ਜਾਂ ਪੋਲਿਊਸ਼ਨ ਹੈ ਬਾਈ, ਕਿਆ ਚੀਜ਼ ਹੈ ਨਾ, ਤੁਹਾਨੂੰ ਆਪਾਂ ਚਲੋ ਇਸ ਵੀਡੀਓ ਰਾਹੀਂ ਦੱਸਦੇ ਹਾਂ ਪੂਰਾ। ਚੰਡੀਗੜ੍ਹ ਯਾਰ ਪੋਲਿਊਸ਼ਨ ਦੇ ਮਾਮਲੇ 'ਚ ਨਾ ਦੂਜੇ ਨੰਬਰ ਤੇ ਆ ਗਿਆ, ਤੇਰਾਂ ਨੰਬਰ ਤੋਂ ਲੈ ਕੇ ਸਿੱਧਾ ਦੂਜੇ ਨੰਬਰ ਤੇ ਇੰਡੀਆ ਦੇ ਵਿੱਚ ਸਭ ਤੋਂ ਜ਼ਿਆਦਾ ਪੋਲਿਊਸ਼ਨ ਚੰਡੀਗੜ੍ਹ ਦੇ ਵਿੱਚ ਦੂਸਰੇ ਨੰਬਰ ਤੇ। ਤੇ ਆਓ ਦੋਸਤੋ, ਤੁਹਾਨੂੰ ਆਪਾਂ ਲੈ ਕੇ ਚੱਲਦੇ ਹਾਂ, ਪੋਲਿਊਸ਼ਨ ਧੁੰਦ ਦਿਖਾਉਂਦੇ ਹਾਂ ਚੰਡੀਗੜ੍ਹ 'ਚ ਨਵੰਬਰ ਮਹੀਨੇ, ਹਨਾ। ਤੇ ਇਸ ਤੋਂ ਪਹਿਲੇ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤੇ ਆਪਾਂ ਕਰਦੇ ਹਾਂ ਵੀਡੀਓ।
ਹਾਂਜੀ ਦੋਸਤੋ, ਤੇ ਇਹ ਸੀਗਾ ਮੋਹਾਲੀ। ਮੋਹਾਲੀ ਦੇ ਵਿੱਚ ਤੁਹਾਨੂੰ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਬਈ, ਇਹ ਸ਼ਾਮ ਦੇ ਛੇ ਵਜੇ ਨੇ ਹਲੇ ਤੇ ਛੇ ਵਜੇ ਬੰਦੇ ਨਾਲ ਬੰਦਾ ਨਹੀਂ ਦਿਖ ਰਿਹਾ। ਤੇ ਸੀ ਪੀ ਸਿਕਸਟੀ ਮੋਲ ਦੇ ਸਾਹਮਣੇ ਆਪਾਂ ਖੜ੍ਹੇ ਸੀਗੇ। ਇਹ ਧੁੰਦ ਹੋ ਸਕਦੀ ਜਾਂ ਫਿਰ ਜਿਹਨੂੰ ਤੁਸੀਂ ਕਹਿ ਲਓ, ਜਾਂ ਤੁਸੀਂ ਇਸ ਨੂੰ ਕਹਿ ਸਕਦੇ ਹੋ ਪੋਲਿਊਸ਼ਨ ਹੈ ਨਾ। ਪੋਲਿਊਸ਼ਨ ਤਾਂ ਇੰਨਾ ਬਈ ਨਹੀਂ ਹੈ, ਕਿਉਂਕਿ ਪੋਲਿਊਸ਼ਨ ਹੋ ਵੀ ਸਕਦਾ, ਪਰਾਲੀ ਕਿਸਾਨ ਜਾਂ ਲੋਕ ਪਰਾਲੀ ਆਪਣੀ ਖੇਤਾਂ ਦੀ ਜਲਾ ਰਹੇ ਨੇ ਤੇ ਦੀਵਾਲੀ ਵੀ ਨਿਕਲ ਕੇ ਗਈ ਹੈ ਅਤੇ ਉਸਦਾ ਵੀ ਪੋਲਿਊਸ਼ਨ ਹੈ ਅਤੇ ਫੈਕਟਰੀਆਂ ਦੇ ਧੂੰਆਂ ਵੀ ਹੈ। ਬਟ ਯਾਰ ਇੰਨਾ ਅਫੈਕਟਡ ਨਹੀਂ ਹੋ ਸਕਦਾ ਵੀ ਕਿ ਇੰਨਾ ਅਸਮਾਨ ਦੇ ਵਿੱਚ ਤੁਸੀਂ ਧੂੰਆਂ ਜਾਂ ਲਾ ਲਓ। ਇਹ ਬਈ ਧੁੰਦ ਹੀ ਹੈ ਅਕਸਰ ਅਤੇ ਠੰਡ ਇੰਨੀ ਜ਼ਿਆਦਾ ਹਾਲੇ ਹੈ ਨਹੀਂ, ਬਟ ਨਵੰਬਰ ਮਹੀਨੇ ਤੁਹਾਨੂੰ ਧੁੰਦ ਦੇਖਣ ਨੂੰ ਮਿਲ ਗਈ ਹੈ। ਅਤੇ ਆਓ ਤੁਹਾਨੂੰ ਮੋਹਾਲੀ ਦੇ ਆਪਾਂ ਹੋਰ ਅੱਗੇ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ, ਦਿਖਾਉਂਦੇ ਹਾਂ ਕਿੱਥੇ ਕਿੱਥੇ ਹੋਰ। ਅਤੇ ਆਪਾਂ ਆਏ ਸੀਗੇ ਯਾਰ ਹੋਮਲੈਂਡ। ਹੋਮਲੈਂਡ ਦੇ ਉੱਤੋਂ ਦੇਖੋ, ਇਹ ਆਪਾਂ ਖੜ੍ਹੇ ਸੀਗੇ ਤੇਰ੍ਹਵੇਂ ਫਲੋਰ 'ਤੇ ਹੈ ਨਾ। ਤੇਰ੍ਹਵੇਂ ਫਲੋਰ ਦੇ ਉੱਤੋਂ ਤੁਸੀਂ ਨੀਚੇ ਦੇਖ ਸਕਦੇ ਹੋ ਕਿੰਨਾ ਜ਼ਿਆਦਾ, ਕਿਉਂਕਿ ਕੁਝ ਨਹੀਂ ਦਿਖਾਈ ਦੇ ਰਿਹਾ, ਕੁਝ ਵੀ ਨਹੀਂ ਬਈ ਨੀਚੇ ਦਾ ਦਿਖ ਰਿਹਾ। ਅਤੇ ਇਹ ਸਾਰੀ ਧੁੰਦ ਹੈ, ਇੰਨਾ ਪੋਲਿਊਸ਼ਨ ਨਹੀਂ ਹੋ ਸਕਦਾ। ਹਾਂ ਬਈ, ਚੰਡੀਗੜ੍ਹ ਵੀ ਉੱਦਾਂ ਜਿੱਦਾਂ ਤੇਰ੍ਹਵੇਂ ਚੌਦ੍ਹਵੇਂ ਨੰਬਰ 'ਤੇ ਸੀਗਾ ਪੋਲਿਊਸ਼ਨ ਦੇ ਮਾਮਲੇ 'ਚ ਇੰਡੀਆ 'ਚ, ਬਟ ਅੱਜ ਦੀ ਡੇਟ 'ਚ ਚੰਡੀਗੜ੍ਹ ਬਈ ਦੂਸਰੇ ਨੰਬਰ 'ਤੇ ਪੋਲਿਊਸ਼ਨ ਏਰੀਏ ਦੇ ਵਿੱਚ ਆਉਣ ਆਉਣ ਲੱਗ ਗਿਆ ਜਾਂ ਗਿਣਿਆ ਗਿਆ, ਕਿਉਂਕਿ ਚੰਡੀਗੜ੍ਹ ਇੱਕ ਪਹਿਲੇ ਸਮਾਰਟ ਸਿਟੀ ਸੀਗੀ ਅਤੇ ਹੁਣ ਹੌਲੀ ਹੌਲੀ ਇਹ ਵੀ ਪੋਲਿਊਸ਼ਨ ਦੀ।
ਸੀਗਾ ਮੇਰਾ ਨਾਲ ਸੀਗਾ ਦੋਸਤ ਕਰਨ। ਤੇ ਹਾਂ ਕਰਨ ਬਈ, ਕਿਆ ਕਹਿੰਦਾ ਇਹਦੇ ਬਾਰੇ ਪੋਲਿਊਸ਼ਨ?
ਇਹ ਭਾਈ ਪ੍ਰਦੂਸ਼ਣ ਹੈ ਜਿਹੜਾ ਹੋ ਗਿਆ ਪੰਜਾਬ 'ਚ ਇਸ ਟਾਈਮ ਬਹੁਤ ਜ਼ਿਆਦਾ।
ਕਿੰਨਾ ਪੋਲੂਸ਼ਨ ਹੈ ਇਹ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ।
ਪਹਿਲੀ ਪਹਿਲੀ ਵਾਰ ਦੇਖਿਆ ਇੰਨਾ।
ਤੁਸੀਂ ਆਹ ਦੇਖੋ ਬਈ, ਸਾਡੇ ਪਿੱਛੇ ਤੁਹਾਨੂੰ ਦੂਰ ਦੂਰ ਤੱਕ ਬਈ ਪੋਲੂਸ਼ਨ ਹੀ ਪੋਲੂਸ਼ਨ ਦਿਖੂਗਾ। ਇਹ ਬਹੁਤ ਜ਼ਿਆਦਾ ਪੋਲੂਸ਼ਨ ਹੈ।
ਚਲੋ ਬਾਈ, ਆ ਜਾਓ।
ਸ਼ਾਮ ਦੀ ਦੋਸਤੋ ਵੀਡੀਓ ਤੋਂ ਬਾਅਦ ਆਪਾਂ ਇੱਕ ਸਵੇਰੇ ਅਗਲੇ ਦਿਨ ਆਫਿਸ ਫੇਰ ਚੱਲੇ ਸੀਗੇ ਅਤੇ ਆਪਾਂ ਇੱਕ ਵਾਰ ਫਿਰ ਵੀਡੀਓ ਰਿਕਾਰਡ ਕੀਤੀ ਅਤੇ ਦੇਖਿਆ ਬਈ ਪੋਲਿਊਸ਼ਨ ਹੋ ਸਕਦਾ, ਬਟ ਪੋਲਿਊਸ਼ਨ ਨਹੀਂ ਹੈ, ਇਹ ਧੁੰਦ ਹੈ। ਠੰਡ ਸ਼ੁਰੂ ਹੋ ਚੁੱਕੀ ਹੈ ਅਤੇ ਤੁਸੀਂ ਦੇਖ ਸਕਦੇ ਹੋ ਬਈ ਹਲਕੀ ਹਲਕੀ ਧੁੰਦ ਬਈ ਕਿਵੇਂ ਤੁਹਾਨੂੰ ਦੇਖਣ ਨੂੰ ਮਿਲ ਰਹੀ ਹੈ ਚੰਡੀਗੜ੍ਹ ਦੇ ਸੜਕਾਂ ਦੇ ਉੱਤੇ, ਹੈ ਨਾ। ਅਤੇ ਚੰਡੀਗੜ੍ਹ ਪੋਲਿਊਸ਼ਨ ਦੀ ਚਪੇਟ 'ਚ ਆ ਰਿਹਾ ਹੈ, ਬਟ ਹਾਲੇ ਵੀ ਕੰਟਰੋਲ ਕੀਤਾ ਜਾ ਸਕਦਾ ਜੇ ਆਪਾਂ ਲੋਕ ਸਾਰੇ ਮਿਲ ਕੇ ਥੋੜ੍ਹਾ ਸਾਫ਼ ਸੁਥਰਾ ਥੋੜ੍ਹਾ ਸਾਫ਼ ਸੁਥਰਾ ਵਾਤਾਵਰਨ ਰੱਖੀਏ ਅਤੇ ਆਪਣਾ ਆਲੇ ਦੁਆਲੇ ਨੂੰ ਸਾਫ਼ ਰੱਖੀਏ ਅਤੇ ਅੱਗ ਘੱਟ ਤੋਂ ਘੱਟ ਬਈ ਜਿਹੜੀ ਅਨ ਅਬਿਊਜ਼ ਚੀਜ਼ਾਂ, ਜਿਹੜੀ ਚੀਜ਼ਾਂ ਜਲਦੀਆਂ ਹੀ ਨਹੀਂ ਹੈ ਨਾ, ਪਲਾਸਟਿਕ ਅਤੇ ਹੋਰ ਕਾਫੀ ਸਾਰੀ ਚੀਜ਼ਾਂ, ਉਹਨਾਂ ਨੂੰ ਅੱਗ ਨਾ ਲਾਈ ਜਾਵੇ, ਹੈ ਨਾ। ਅਤੇ ਸੋ ਦੋਸਤੋ, ਠੰਡ ਦੀ ਹੋ ਚੁੱਕੀ ਹੈ ਸ਼ੁਰੂਆਤ। ਆਪਣਾ ਅਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ ਅਤੇ ਆਪਣੇ ਆਲੇ ਦੁਆਲੇ ਨੂੰ ਸਾਫ਼ ਰੱਖੋ। ਮਿਲਦੇ ਹਾਂ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ। ਜੈ ਹਿੰਦ।